ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਨੀਲੇ ਦੇ ਸ਼ਾਹ ਸਵਾਰ ਕਰਕੇ ਵੀ ਜਾਣਿਆ ਜਾਂਦਾ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਕਿ ਕਪੂਰੇ ਦਾ ਚੌਧਰੀ ਗੁਰੂ ਪਾਤਸ਼ਾਹ ਜੀ ਵਾਸਤੇ ਇੱਕ ਸੁੰਦਰ ਘੋੜਾ ਭੇਟਾ ਕਰਨ ਵਾਸਤੇ ਲਿਆਇਆ ਸੀ, ਜਿਸ ਨੂੰ ਉਸਨੇ 1100 ਰੁਪਏ ਦੇ ਵਿੱਚ ਖਰੀਦਿਆ ਸੀ। ਗੁਰੂ ਸਾਹਿਬ ਜੀ ਨੇ ਕਪੂਰੇ ਦੀ ਬੇਨਤੀ ਪ੍ਰਵਾਨ ਕਰ ਲਈ ਅਤੇ ਨੀਲੇ ਘੋੜੇ ਨੂੰ ਆਪਣੀ ਸਵਾਰੀ ਵਾਸਤੇ ਨਿਵਾਜਿਆ ਤੇ ਇਸ ਦਾ ਨਾਂ ਜਿਹੜਾ ਹੈ ਦਲ ਸ਼ਿੰਗਾਰ ਰੱਖਿਆ ਹੈ। ਇਹ ਘੋੜਾ ਇੰਨਾ ਸਿਆਣਾ ਤੇ ਸੰਵੇਦਨਸ਼ੀਲ ਸੀ ਵੀ ਜਦੋਂ ਵੀ ਇਸ ਨੂੰ ਕਿਤੇ ਪਿਆਸ ਲੱਗੀ ਹੁੰਦੀ ਤਾਂ ਉਹਨਾਂ ਤਲਾਵਾਂ ਦੇ ਵਿੱਚੋਂ ਪਾਣੀ ਨਹੀਂ ਸੀ ਪੀਂਦਾ ਜਿੱਥੇ ਨਿਗੁਰੇ ਪੁਰਸ਼ ਵੱਸਦੇ ਹੋਣ, ਜਿਨ੍ਹਾਂ ਨੇ ਕਦੀ ਗੁਰੂ ਧਾਰਨ ਕੀਤਾ ਹੋਵੇ। ਦੂਸਰੀ ਗੱਲ ਵੀ ਉਹਨਾਂ ਥਾਵਾਂ ਤੋਂ ਨਹੀਂ ਲੰਘਦਾ ਸੀ ਜਿੱਥੇ ਤੰਬਾਕੂ ਬੀਜਿਆ ਹੋਵੇ, ਨਸ਼ੀਲੇ ਪਦਾਰਥ ਬੀਜੇ ਹੋਣ। ਇੱਕ ਵਾਰ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਜੀ ਤੇ ਹੱਲਾ ਬੋਲਿਆ। ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਇਹ ਬਚਨ ਕੀਤੇ ਸਨ ਵੀ ਕਦੀ ਵੀ ਭੱਜਦੇ ਹੋਏ ਦੁਸ਼ਮਣ ਦਾ ਪਿੱਛਾ ਨਹੀਂ ਕਰੀਦਾ। ਸਿੰਘਾਂ ਨੇ ਗੁਰੂ ਸਾਹਿਬ ਜੀ ਦੇ ਹੁਕਮ ਦੀ ਅਦੁੱਲੀ ਕੀਤੀ ਅਤੇ ਭੱਜਦੇ ਪਹਾੜੀਆਂ ਦਾ ਪਿੱਛਾ ਕੀਤਾ। ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਵੱਲ ਪਿੱਠ ਵਿਖਾ ਕੇ ਆਪਣੇ ਨੀਲੇ ਘੋੜੇ ਨੂੰ ਵਾਪਸ ਮੋੜ ਲਿਆ। ਜਦੋਂ ਗੁਰੂ ਸਾਹਿਬ ਜੀ ਨੇ ਆਪਣੇ ਨੀਲੇ ਘੋੜੇ ਨੂੰ ਵਾਪਸ ਮੋੜਿਆ ਤਾਂ ਸਿੰਘਾਂ ਦੀ ਹਾਰ ਸ਼ੁਰੂ ਹੋ ਗਈ। ਕੁਝ ਸਿੰਘ ਗੁਰੂ ਸਾਹਿਬ ਜੀ ਦੇ ਪਿੱਛੇ ਆਏ, ਪੁਕਾਰ ਕਰਨ ਲੱਗੇ, ਪਰ ਗੁਰੂ ਜੀ ਨਾ ਰੁਕੇ। ਫਿਰ ਇੱਕ ਸਿੰਘ ਨੇ ਘੋੜਾ ਦੌੜਾ ਕੇ ਗੁਰੂ ਸਾਹਿਬ ਜੀ ਤੋਂ ਅੱਗੇ ਲੱਗ ਕੇ ਨੀਲੇ ਘੋੜੇ ਦੇ ਅੱਗੇ ਇੱਕ ਲੀਕ ਵਾਹ ਦਿੱਤੀ ਅਤੇ ਬੇਨਤੀ ਕੀਤੀ, ਤੈਨੂੰ ਗੁਰੂ ਦੀ ਆਣ ਹੈ, ਜੇ ਤੂੰ ਇੱਕ ਵੀ ਕਦਮ ਪੁੱਟਿਆ। ਤਾਂ ਨੀਲਾ ਘੋੜਾ ਉੱਥੇ ਬੁੱਤ ਬਣ ਕੇ ਖੜ੍ਹ ਗਿਆ। ਗੁਰੂ ਸਾਹਿਬ ਜੀ ਦਸ਼ਮੇਸ਼ ਪਿਤਾ ਜੀ ਨੇ ਅੱਡੀਆਂ ਚਲਾਈਆਂ, ਪਰ ਨੀਲਾ ਅੱਗੇ ਨਾ ਤੁਰਿਆ। ਗੁਰੂ ਸਾਹਿਬ ਜੀ ਘੋੜੇ ਤੋਂ ਉਤਰੇ ਅਤੇ ਪਿਆਰ ਨਾਲ ਬੋਲੇ, ਤੂੰ ਕੋਈ ਮਸੰਦ ਲੱਗਦਾ ਏ ਜਿਹੜਾ ਇਹਨਾਂ ਦਾ ਲਿਹਾਜ਼ ਕਰੀ ਜਾਂਦਾ ਏ। ਸਿੰਘਾਂ ਨੇ ਗੁਰੂ ਸਾਹਿਬ ਜੀ ਤੋਂ ਖਿਮਾ ਮੰਗੀ ਤੇ ਨੀਲੇ ਦਾ ਧੰਨਵਾਦ ਕੀਤਾ। ਸਿੰਘ ਨੀਲੇ ਘੋੜੇ ਨੂੰ ਪਿਆਰ ਸਤਿਕਾਰ ਦੇ ਨਾਲ ਦਲ ਬਿਡਾਰ ਵੀ ਆਖਦੇ ਸਨ। ਜਦੋਂ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਕਿਲ੍ਹੇ ਨੂੰ 8 ਮਹੀਨੇ ਘੇਰਾ ਪਿਆ ਰਿਹਾ, ਸਿੰਘਾਂ ਦੀ ਹਾਲਤ ਅੰਦਰ ਬਹੁਤ ਨਾਜ਼ੁਕ ਬਣ ਗਈ ਸੀ, ਖਾਣ ਪੀਣ ਨੂੰ ਰਾਸ਼ਨ ਮੁੱਕ ਗਿਆ ਸੀ। ਤਾਂ ਉਸ ਸਮੇਂ ਨੀਲਾ ਘੋੜਾ ਵੀ ਅੰਦਰ ਸੀ, ਜਿਸ ਕਾਰਨ ਇਹ ਵੀ ਭੁੱਖ ਦੇ ਨਾਲ ਤੜਫ ਤੜਫ ਕੇ ਮਰ ਗਿਆ, ਜਿਸ ਦੀ ਹਾਲਤ ਗੁਰਪ੍ਰਕਾਸ਼ ਰਤਨ ਸਿੰਘ ਭੰਗੂ ਨੇ ਆਪਣੇ ਗ੍ਰੰਥ ਦੇ ਵਿੱਚ ਕੀਤੀ ਹੈ। ਸੋ ਇਹ ਨੀਲਾ ਘੋੜਾ ਪਾਤਸ਼ਾਹ ਜੀ ਦਾ ਬਹੁਤ ਹੀ ਲਾਡਲਾ ਤੇ ਪਿਆਰਾ ਘੋੜਾ ਸੀ ਅਤੇ ਸਿਆਣਾ ਵੀ ਬੜਾ ਸੀ ਵੀ ਜਿੱਥੇ ਤਮਾਕੂ ਬੀਜਿਆ ਹੋਵੇ ਉੱਥੋਂ ਕਦੀ ਨਹੀਂ ਸੀ ਲੰਘਿਆ। ਤਾਂ ਅੱਜ ਦੇ ਸਿੱਖ ਤਮਾਕੂ ਖਾਂਦੇ ਫਿਰਦੇ ਨੇ, ਨਸ਼ੇ ਕਰਦੇ ਫਿਰਦੇ ਨੇ, ਪਰ ਇੱਕ ਗੁਰੂ ਦੇ ਪਿਆਰੇ ਘੋੜੇ ਨੇ।